ਫਗਵਾੜਾ ਵਿਖੇ ਅੱਜ ਐਸ ਐਸ ਪੀ ਕਪੂਰਥਲਾ ਨੇ ਨਗਰ ਨਿਗਮ ਹਾਲ ਵਿੱਚ ਪੀਸ ਕਮੇਟੀ ਨਾਲ ਬੈਠਕ ਦਾ ਆਯੋਜਨ ਕੀਤਾ ਗਿਆ ਤੇ ਬੈਠਕ ਵਿੱਚ ਕਮੇਟੀ ਮੈਂਬਰਾਂ ਨੇ ਸ਼ਹਿਰ ਵਿੱਚ ਸ਼ਾਂਤੀ ਬਣਾਈ ਰੱਖਣ ਦਾ ਐਸ ਐਸ ਪੀ ਕਪੂਰਥਲਾ ਨੂੰ ਭਰੋਸਾ ਦਿੱਤਾ ਤੇ ਸੁਝਾਅ ਵੀ ਦਿੱਤੇ। ਮੌਕੇ ਤੇ ਐਸ ਐਸ ਪੀ ਕਪੂਰਥਲਾ ਨੂੰ ਗੁਲਦਸਤਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕੀ ਕਿਹਾ ਐਸ ਐਸ ਪੀ ਕਪੂਰਥਲਾ ਨੇ, ਆਓ ਦੇਖਦੇ ਹਾਂ ਇਸ ਵੀਡੀਓ ਦੇ ਅੰਦਰ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਚਾਹਤ ਸਖੂਜਾ ਦੀ ਰਿਪੋਰਟ।
ਇਸ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਕੀਤੀ ਗਈ ਹੈ।
ਅੱਜ ਅਸੀਂ ਫਗਵਾੜਾ ਵਿੱਚ ਅ, ਗਠਿਤ ਪੀਸ ਕਮੇਟੀ ਨਾਲ ਮੀਟਿੰਗ ਕੀਤੀ ਹੈ। ਇਸ ਪੀਸ ਕਮੇਟੀ ਵਿੱਚ ਸਾਰੇ ਵਰਗ ਦੇ, ਸਾਰੇ ਬਿਜ਼ਨਸ ਐਸੋਸੀਏਸ਼ਨਸ ਦੇ ਨੁਮਾਇੰਦੇ ਅ, ਮੌਜੂਦ ਨੇ। ਅਸੀਂ ਚਾਹੁੰਦੇ ਹਾਂ ਕਿ ਫਗਵਾੜਾ ਵਿੱਚ ਸੁੱਖ ਸ਼ਾਂਤੀ ਤੇ ਅਮਨ ਕਾਨੂੰਨ ਦਾ ਮਾਹੌਲ ਬਣਿਆ ਰਹੇ। ਇਸ ਕਰਕੇ ਅਸੀਂ ਸਾਰੇ ਸਟੇਕ ਹੋਲਡਰਸ ਨਾਲ ਅੱਜ ਮੀਟਿੰਗ ਕਰਕੇ ਉਹਨਾਂ ਨਾਲ ਕੋਆਪਰੇਸ਼ਨ ਦੀ ਅਪੀਲ ਕੀਤੀ ਹੈ।
ਮੈਮ, ਕੀ ਕੀ ਸੁਝਾਅ ਹੋਏ ਅੱਜ, ਕੀ ਕੀ ਆਈਆਂ ਗੱਲਾਂ ਸਾਹਮਣੇ?
ਸਾਨੂੰ ਕਾਫੀ ਸੁਝਾਅ ਪੀਸ ਕਮੇਟੀ ਚੋਂ ਮਿਲੇ ਹੈ, ਟ੍ਰੈਫਿਕ ਦੇ ਰਿਲੇਟਡ, ਡਰੱਗ ਸਮਗਲਿੰਗ ਦੇ ਰਿਲੇਟਡ ਤੇ ਹੋਰ ਕਈ ਜਿਹੜੀ ਸ਼ਹਿਰ ਦੀਆਂ ਪ੍ਰੋਬਲਮਸ ਨੇ, ਉਹ ਨੁਮਾਇੰਦਿਆਂ ਨੇ ਰੇਜ਼ ਕੀਤੀਆਂ ਤੇ ਅਸੀਂ ਇਮੀਡੀਏਟਲੀ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਇੱਕ ਪਿਛਲੇ ਦਿਨ ਤੁਸੀਂ ਆਏ ਸੀ, ਇੱਕ ਟ੍ਰੈਫਿਕ ਨੂੰ ਕਹਿੰਦੇ ਸੀ ਮੁਲਾਜ਼ਮ ਦਿੱਤੇ ਦੇਣੇ ਆ, ਕਿੰਨੇ ਮੁਲਾਜ਼ਮ ਦਿੱਤੇ ਗਏ ਜੀ?
ਜੀ। ਅਸੀਂ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਪੂਰੇ ਜ਼ਿਲ੍ਹੇ ਦਾ ਵੱਡੇ ਲੈਵਲ ਤੇ ਜਿਹੜਾ ਮੈਨ ਪਾਵਰ ਆਡਿਟ ਚੱਲ ਰਿਹਾ ਹੈ। ਅ, ਅਸੀਂ ਤਿੰਨ ਸੌ ਤੋਂ ਉੱਪਰ ਮੁਲਾਜ਼ਮ ਜਿਹੜੇ ਹੈ, ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਟ੍ਰਾਂਸਫਰ ਕਰਨ ਲੱਗੇ ਹਾਂ। ਜਿਹੜੇ ਮੁਲਾਜ਼ਮ ਆਪਣੇ ਹੋਮ ਸਬ ਡਿਵੀਜ਼ਨ 'ਚ ਪੋਸਟਡ ਸੀ, ਉਹਨਾਂ ਨੂੰ ਅਸੀਂ ਦੂਜੀ ਸਬ ਡਿਵੀਜ਼ਨ 'ਚ ਪੋਸਟ ਕਰਨ ਲੱਗੇ ਹਾਂ। ਇਹ ਨਵੀਂ ਟ੍ਰਾਂਸਫਰ ਨੀਤੀ ਜਾਰੀ ਹੋਈ ਹੈ ਤੇ ਇਹਦੇ ਹਿਸਾਬ ਨਾਲ ਜਿਹੜੀ ਵੀ ਟ੍ਰਾਂਸਫਰਸ ਹੋਣਗੀਆਂ, ਉਸ ਤੋਂ ਬਾਅਦ ਅਸੀਂ ਜਿੱਥੇ ਜਿੱਥੇ ਕਮੀ ਹੈ, ਉੱਥੇ ਪੂਰਤੀ ਕਰਾਂਗੇ।
ਮੈਮ, ਇੱਕ ਆਪਣਾ ਜਿਹੜਾ ਸਤਨਾਮਪੁਰੇ ਦਾ ਪੁਲ ਆ, ਉਹਦੇ ਉੱਤੇ ਇੱਕ ਰਸਤਾ ਬੰਦ ਕੀਤਾ ਹੋਇਆ, ਉਹ ਕੀ ਉਹ ਬੰਦ ਰਹੇਗਾ, ਖੁਲਾਇਆ ਵੀ ਜਾਏਗਾ ਉਹਨੂੰ? ਕਾਫੀ ਪ੍ਰੋਬਲਮ ਆਉਂਦੀ ਪਈ ਆ, ਜਿਹੜਾ ਟਰੱਕ ਆ ਜਾਂ ਸਿਵਲ ਹਸਪੀਟਲ ਮੂਹਰ ਦੀ ਜਾਂਦੇ ਪਏ ਆ ਜਾਂ ਘੁੰਮ ਕੇ ਜਾਂਦੇ ਪਏ ਆ ਜਾਂ ਥੱਲੇ ਰੋਂਗ ਸਾਈਡ ਤੋਂ ਦੋਨੇ ਸਾਈਡਾਂ ਇੱਕ ਦੂਜੇ ਨੂੰ ਆ ਜਾਂਦੀਆਂ ਸਾਹਮਣੇ।
ਕਿਉਂਕਿ ਸਿਵਲ ਹਸਪੀਟਲ ਮੂਹਰੇ ਵੈਸੇ ਹੀ ਬਹੁਤ ਰਸ਼ ਹੁੰਦਾ ਆ।
ਅ, ਉਹਦੇ ਬਾਰੇ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਸਾਡਾ ਬ੍ਰਿਜ ਅਸੀਂ ਬੰਦ ਕੀਤਾ ਸੀ, ਉਸ ਦਿਨ ਬਹੁਤ ਹੀ ਇੱਕ ਦੁਖਦਾਈ ਮੌਤ ਹੋ ਗਈ ਸੀ ਅਸੀਂ ਇਮੀਡੀਏਟਲੀ ਹੋਰ ਮੌਤਾਂ ਨਾ ਹੋਣ, ਇਸ ਕਰਕੇ ਉਹ ਬੰਦ ਕੀਤਾ ਸੀ। ਜਿਹੜੀ ਅ, ਹੋਰ ਟ੍ਰੈਫਿਕ ਨੂੰ ਡਾਇਵਰਜਨ 'ਚ ਪ੍ਰੋਬਲਮ ਆ ਰਹੀ ਹੈ, ਉਹ ਵੀ ਅਸੀਂ ਰਿਵਿਊ ਕਰਕੇ ਛੇਤੀ ਹੱਲ ਕਰਾਵਾਂਗੇ।
ਤੇ ਮੈਮ, ਜੇ ਆਪਾਂ ਟ੍ਰੈਫਿਕ ਮੁਲਾਜ਼ਮ ਉੱਥੇ ਦੋ ਵੱਧ ਲਾਤੇ ਜਾਣ ਪੁਲ ਤੇ, ਤੇ ਐਕਸੀਡੈਂਟ ਦਾ ਕਾਰਨ ਘਟ ਜਾਏਗਾ। ਕੀ ਆਪਾਂ ਇਹ ਨਹੀਂ ਕਰ ਸਕਦੇ ਹੈਗੇ?
ਨਹੀਂ, ਬਿਲਕੁਲ ਜ਼ਰੂਰ, ਅਸੀਂ ਟ੍ਰੈਫਿਕ ਮੁਲਾਜ਼ਮ ਵੀ ਆਪਣੇ ਉੱਥੇ ਵਧਾ ਰਹੇ ਹਾਂ, ਜਿਵੇਂ ਮੈਂ ਦੱਸਿਆ ਤੁਹਾਨੂੰ, ਤੇ ਅਸੀਂ ਸਾਰੇ ਆਪਸ਼ਨਸ ਵਰਕਆਊਟ ਕਰਕੇ ਜਿੱਥੇ ਵੀ ਸਭ ਤੋਂ ਘੱਟ ਨੁਕਸਾਨ ਪਬਲਿਕ ਨੂੰ ਹੋ ਰਿਹਾ ਤੇ ਕਨਵੀਨੀਅੰਸ ਸਭ ਤੋਂ ਜ਼ਿਆਦਾ, ਅਸੀਂ ਉਹੀ ਹੱਲ ਕਰਾਂਗੇ।
ਇਸ ਕਰ ਤੁਸੀਂ ਉੱਥੇ ਪੀਸ ਕਮੇਟੀ ਦੇ ਅੰਦਰ ਵੀ ਸੁਣਿਆ, ਇੱਕ ਬੰਦੇ ਨੇ ਦੱਸਿਆ ਵੀ ਉੱਥੇ ਜਿਹੜੀ ਟ੍ਰੈਫਿਕ ਹੈ ਜਿਹੜੀ ਸਿਵਲ ਹਸਪੀਟਲ ਦੀ ਮੋਹਰ ਦੀ ਜਾਂਦੀ ਆ, ਉੱਥੋਂ ਆਮ ਲੋਕੀ ਆਉਂਦੇ ਜਾਂਦੇ ਕਿਸੇ ਨੂੰ ਨਹੀਂ ਪਤਾ ਲੱਗਦਾ ਇੰਨੀ ਟ੍ਰੈਫਿਕ ਇੱਥੋਂ ਆਉਂਦੀ ਜਾਂਦੀ ਆ।
ਜੋ
ਕੀ ਆਪਾਂ ਕੋਈ ਇਹਦਾ ਹੱਲ ਕੀਤਾ ਜਾਏਗਾ ਜਲਦ?
ਬਿਲਕੁਲ, ਜਿਵੇਂ ਮੈਂ ਤੁਹਾਨੂੰ ਹੁਣੀ ਕਹਿ ਕੇ ਹਟੀ ਹਾਂ ਕਿ ਆਪਾਂ ਜਿਹੜੇ ਵੀ ਪ੍ਰੋਬਲਮ ਜਨਰਲ ਪਬਲਿਕ ਨੂੰ ਆ ਰਹੀ ਹੈ, ਉਹਨਾਂ ਦੀ ਕਨਵੀਨੀਅੰਸ ਲਈ ਜੋ ਵੀ ਹੱਲ ਹੋਇਆ, ਅਸੀਂ ਕਰਾਂਗੇ।
ਇੱਕ ਜੋ ਸ਼ਹਿਰ ਦੇ ਬਾਜ਼ਾਰਾਂ ਵਿੱਚ ਜਾਂ ਮੇਨ ਹਾਈਵੇ ਜੋ ਅਪਰੋਚਮੈਂਟ ਦੀ ਗੱਲ ਕੀਤੀ ਗਈ ਅੰਦਰ, ਉਸ ਦਾ ਹੱਲ ਦੇ ਬਾਰੇ।
ਉਹਦੇ ਬਾਰੇ ਪੁਲਿਸ ਵੀ ਐਕਸ਼ਨ ਲਏਗੀ ਤੇ ਅਸੀਂ ਐਮਸੀ ਨਾਲ ਕੋਆਰਡੀਨੇਸ਼ਨ ਕਰਕੇ, ਪੂਰਾ ਜਿਹੜੀ ਸੰਬੰਧਿਤ ਇਹਦੇ ਲਈ ਵਿਭਾਗ ਨੇ, ਉਹਨਾਂ ਨਾਲ ਕੋਆਰਡੀਨੇਸ਼ਨ ਕਰਕੇ ਅਸੀਂ ਐਕਸ਼ਨ ਲੈ ਕੇ ਇਹਦਾ ਹੱਲ ਕਰਾਵਾਂਗੇ।
ਸ਼ੂਗਰ ਮਿਲ ਚੌਂਕ ਦੀਆਂ ਜਿਹੜੀਆਂ ਲਾਈਟਾਂ ਵਾ, ਕਾਫੀ ਦੇਰ ਤੋਂ ਖਰਾਬ ਪਈਆਂ ਹੈਗੀਆਂ। ਪੁਲਿਸ ਵਿਭਾਗ ਨੇ ਵੀ ਕਾਫੀ ਲਾਈਟਾਂ ਰਹਿੰਦੀ ਹੈਗੀ ਆ।
ਇਹਦੇ ਬਾਰੇ ਅ, ਅਸੀਂ ਜਦੋਂ ਮੈਂ ਪਿਛਲੇ ਹਫਤੇ ਆ ਕੇ ਮੀਟਿੰਗ ਕੀਤੀ ਸੀ, ਉੱਥੇ ਐਮਸੀ ਵਿਭਾਗ ਦੇ ਅਫੀਸ਼ੀਅਲਸ ਨੂੰ ਅਸੀਂ ਉੱਥੇ ਬੁਲਾਇਆ ਸੀ, ਉਹਨਾਂ ਨੂੰ ਅਪੀਲ ਕੀਤੀ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕਿ ਜਲਦੀ ਉਹ ਚਲਾ ਦੇਣਗੇ। ਅਸੀਂ ਇੱਕ ਵਾਰ ਫੇਰ ਉਹਨਾਂ ਨਾਲ ਰਿਵਿਊ ਕਰ ਲੈਂਦੇ ਹਾਂ, ਜਿਹੜੇ ਉਹਨਾਂ ਨੇ ਕੰਟਰੈਕਟਰ ਨੂੰ ਡਿਊਟੀ ਲਾਈ ਹੈ, ਕਦੋਂ ਤੱਕ ਚੱਲ ਜਾਣਗੇ।
ਮੈਡਮ, ਚੋਰੀ ਲੁੱਟ ਖੋਹ ਜ਼ਿਆਦਾ ਵੱਧ ਰਹੀ ਹੈ,
ਹੂੰ
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੇ ਵੀ ਚੋਰੀ ਤੇ ਸਨੈਚਿੰਗ ਦੇ ਮੁਕੱਦਮੇ ਵੱਧ ਰਹੇ ਆ, ਉਹਨਾਂ ਤੇ ਅਸੀਂ ਸਪੈਸ਼ਲ ਫੋਕਸ ਕਰਕੇ ਜਲਦੀ ਉਹਨਾਂ ਨੂੰ ਕਰਾਂਗੇ ਕੰਮ।
ਦਿਨ ਦਿਹਾੜੇ ਜੀ ਛੇ ਚੋਰ ਕੱਲ੍ਹ ਇੱਕ ਕੋਠੀ ਦੇ ਵਿੱਚ ਵੜ ਗਏ ਹੈਗੇ ਆ, ਇੱਕ ਕੰਧ ਨੂੰ ਪਾੜ ਕੇ। ਲ- ਉਹ ਉਹ ਤੋਂ ਬਾਅਦ ਤੇ ਕਾਫੀ ਮਤਲਬ ਕਿ ਅੰਦਰੋਂ ਸ- ਸਮਾਨ ਖਿਲਾਰਿਆ ਪਿਆ ਸੀ ਤੇ ਦਿਨ ਵੇਲੇ ਵੀ ਨਹੀਂ ਕੁਝ ਪਤਾ ਲੱਗ ਰਿਹਾ। ਇਹ ਕੀ ਕਾਰਨ ਹੈ?
ਅਸੀਂ ਜੀ ਉਹਦਾ ਸਾਨੂੰ ਅ, ਅੱਛੀ ਲੀਡ ਉਹਦੇ 'ਚ ਉਹ ਵਾਲੇ ਕੇਸ 'ਚ ਵੀ ਮਿਲੀ ਹੈ ਤੇ ਹੋਰ ਕੇਸਿਸ 'ਚ ਵੀ ਮਿਲੀ ਹੈ। ਕਾਫੀ ਜਿਹੜੇ ਸਨੈਚਿੰਗ ਦੇ ਕੇਸਿਸ ਹੈ, ਕਪੂਰਥਲੇ ਵੀ ਅਸੀਂ ਟਰੇਸ ਕੀਤੇ ਹੈ, ਅੱਠ ਨੌਂ ਸਨੈਚਰਸ ਅਸੀਂ ਪਿਛਲੇ ਹਫਤੇ 'ਚ ਹੀ ਫੜੇ ਹੈ ਤੇ ਇਸ ਤਰ੍ਹਾਂ ਹੀ ਅਸੀਂ ਬਾਕੀਆਂ ਨੂੰ ਵੀ ਕਾਬੂ ਕਰਾਂਗੇ।
ਇਸ ਕੇਸ 'ਚ ਸਿਰਫ ਕੋਠੀ ਮਾਲਕ ਨੂੰ ਪਤਾ ਲੱਗਾ, ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਮਤਲਬ ਛੇ ਚੋਰ ਕੋਠੀ ਦੇ ਵਿੱਚ ਵੜੇ ਆ ਦਿਨ ਦਿਹਾੜੇ। ਇਹ ਕੀ ਕਾਰਨ ਹੈਗਾ?
ਜਦੋਂ ਜਦੋਂ ਸਾਨੂੰ ਰਿਪੋਰਟ ਆਈ ਸੀ, ਉਦੋਂ ਪੁਲਿਸ ਨੇ ਰਿਸਪੌਂਡ ਕੀਤਾ ਹੈ ਤੇ ਉਸ ਤੋਂ ਬਾਅਦ ਸਾਡੀ ਤਫਤੀਸ਼ ਜਾਰੀ ਹੈ।